ਇਸ ਜਹਾਨ ਦੇ ਉੱਤੇ ਦੋ ਕਿਸਮ ਦੇ ਲੋਕ ਜ਼ਿਆਦਾ ਨੇ। ਇੱਕ ਤਾਂ ਉਹ ਜਿਨ੍ਹਾਂ ਵਿੱਚ ਸਹਿਣਸ਼ੀਲਤਾ ਬੜੀ ਜ਼ਿਆਦਾ ਹੁੰਦੀ ਹੈ, ਜਿਵੇਂ ਕਹਿੰਦੇ ਆ ਕਿ ਜੇ ਉਹ ਸਮੁੰਦਰ ਵੀ ਪੀ ਜਾਣ ਤਾਂ ਵੀ ਡਕਾਰ ਨਹੀਂ ਮਾਰਦੇ। ਪਰ ਕਈ ਐਦਾਂ ਦੇ ਹੁੰਦੇ ਨੇ ਕਿ ਉਹ ਛੋਟੀ-ਛੋਟੀ ਗੱਲ ਨੂੰ ਵੀ ਵੱਡੀ ਬਣਾ ਲੈਂਦੇ ਆ, ਜਾਣੀ ਉਹਨਾਂ ਦੇ ਵਿੱਚ ਸਹਿਣਸ਼ੀਲਤਾ ਬਿਲਕੁਲ ਨਹੀਂ ਹੁੰਦੀ। ਜਿਨ੍ਹਾਂ ਵਿੱਚ ਸਹਿਣਸ਼ੀਲਤਾ ਨਹੀਂ ਹੁੰਦੀ, ਉਹ ਜ਼ਿੰਦਗੀ ਦੇ ਵਿੱਚ ਕਈ ਵਾਰ ਬੜੀ ਵੱਡੀ ਮੁਸ਼ਕਲ ਦੇ ਵਿੱਚ ਫਸ ਜਾਂਦੇ ਨੇ, ਕਿਉਂਕਿ ਉਹ ਸਮੇਂ ਤੇ, ਐਨ ਸਮੇਂ ਤੇ ਹੀ ਕੋਈ ਨਾ ਕੋਈ ਫੈਸਲਾ ਲੈ ਲੈਂਦੇ ਨੇ ਤੇ ਫਿਰ ਉਹ ਜੋ ਫੈਸਲਾ ਹੁੰਦਾ ਹੈ, ਉਹ ਉਹਨਾਂ ਉੱਤੇ ਭਾਰੀ ਪੈ ਜਾਂਦਾ ਹੈ। ਪਹਿਲੀ ਘਟਨਾ ਜਿਹੜੀ ਤੁਹਾਨੂੰ ਮੈਂ ਸੁਣਾਉਂਗਾ, ਉਹ ਘਟਨਾ ਗੀ ਬਿਹਾਰ ਦਾ ਬੇਗੂਸਰਾਇਆ, ਉੱਥੋਂ ਦਾ ਇੱਕ ਪਿੰਡ। ਉਸ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਰਾਤ ਦਾ ਸਮਾਂ ਸੀ, ਗੱਲ ਹੈ 13 ਨਵੰਬਰ 2023 ਦੀ। ਰਾਤ ਦਾ ਸਮਾਂ ਸੀ। ਘਰ ਦੇ ਵਿੱਚ ਸੱਸ ਸਹੁਰਾ ਤੇ ਉਹਨਾਂ ਦੀ ਬਹੂ ਸੀ, ਜਾਣੀ ਨੂੰਹ ਸੀ। ਸੱਸ ਸਹੁਰਾ ਕਮਰੇ ਦੇ ਵਿੱਚ ਸੁੱਤੇ ਪਏ ਸੀ, ਤਾਂ ਉਹਨਾਂ ਨੂੰ ਬਹੂ ਵਾਲੇ ਕਮਰੇ ਦੇ ਵਿੱਚੋਂ, ਨੂੰਹ ਵਾਲੇ ਕਮਰੇ ਦੇ ਵਿੱਚੋਂ ਰਾਤ ਨੂੰ 12-1 ਵਜੇ ਅਜੀਬ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਹੁਣ ਜਦੋਂ ਉਹ ਉੱਠ ਕੇ ਕਮਰੇ ਦੇ ਵਿੱਚ ਦੇਖਦੇ ਆ, ਜਾਣੀ ਦਰਵਾਜ਼ੇ ਦੀ ਬਿਰਲ ਵਿੱਚ ਦੀ ਦੇਖਦੇ ਆ, ਤਾਂ ਉਹਨਾਂ ਦੀ ਨੂੰਹ ਦੇ ਕੋਲ ਕੋਈ ਗੈਰ ਮਰਦ ਸੀ, ਜਾਣੀ ਉਹ ਦੋਨੋਂ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ। ਹੁਣ ਸੱਸ ਤੇ ਸਹੁਰਾ ਆਪਣੀ ਨੂੰਹ ਨੂੰ ਤੇ ਉਹ ਗੈਰ ਮਰਦ ਨੂੰ ਕਮਰੇ ਦੇ ਵਿੱਚ ਹੀ ਜਿੰਦਾ ਲਾ ਦਿੰਦੇ ਆ। ਬਾਹਰੋਂ ਜਾਣੀ ਉਸ ਕਮਰੇ ਨੂੰ ਜਿੰਦਾ ਲਗਾਇਆ ਜਾਂਦਾ। ਹੁਣ ਨਾ ਕੋਈ ਕਮਰੇ ਦੇ ਵਿੱਚ ਆ ਸਕਦਾ ਸੀ ਤੇ ਨਾ ਹੀ ਕਮਰੇ ਦੇ ਵਿੱਚੋਂ ਜਾ ਸਕਦਾ ਸੀ। ਉਸ ਤੋਂ ਬਾਅਦ ਉਹ ਆਪਣੇ ਮੁੰਡੇ ਨੂੰ ਕਾਲ ਕਰਦੇ ਆ, ਉਸ ਨੂੰ ਬੁਲਾਇਆ ਜਾਂਦਾ ਤੇ ਦੱਸਿਆ ਜਾਂਦਾ ਕਿ ਆਪਣੀ ਨੂੰਹ ਕਾਜਲ ਕਿਸੇ ਗੈਰ ਮਰਦ ਦੇ ਨਾਲ ਆਪਣੇ ਘਰ ਦੇ ਕਮਰੇ ਦੇ ਵਿੱਚ ਸੀ। ਹੁਣ ਉਹਨਾਂ ਦਾ ਮੁੰਡਾ ਆਉਂਦਾ ਹੈ, ਮੁੰਡੇ ਨੂੰ ਬੜਾ ਗੁੱਸਾ ਹੁੰਦਾ ਹੈ ਤੇ ਮੁੰਡਾ ਆ ਕੇ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਆਪਣੇ ਵਿਆਹ ਨੂੰ 5 ਸਾਲ ਹੋ ਗਏ, 2018 ਵਿੱਚ ਆਪਣਾ ਵਿਆਹ ਹੋਇਆ ਸੀ ਤੇ ਆਪਣੇ 2 ਬੱਚੇ ਵੀ ਨੇ, ਤੂੰ ਕਿੱਦਾਂ ਦੇ ਕੰਮ ਕਰ ਰਹੀ ਆ? ਪਰ ਉਸ ਦੀ ਪਤਨੀ ਕਹਿੰਦੀ ਹੈ ਕਿ ਇਹ ਮੇਰਾ ਬੁਆਏਫਰੈਂਡ ਹੈ, ਮੈਂ ਇਸ ਤੋਂ ਬਗੈਰ ਨਹੀਂ ਰਹਿ ਸਕਦੀ, ਸਾਡਾ ਪਿਆਰ ਅੱਜ ਦਾ ਨਹੀਂ, ਤਕਰੀਬਨ 5-6 ਸਾਲਾਂ ਤੋਂ ਆ, ਇਸ ਲਈ ਮੈਂ ਤਾਂ ਇਸ ਨੂੰ ਐਦਾਂ ਹੀ ਮਿਲਾਂਗੀ, ਪਹਿਲਾਂ ਵੀ ਮਿਲਦੀ ਹਾਂ ਤੇ ਹੁਣ ਵੀ ਮਿਲਾਂਗੀ, ਜੇ ਤੈਨੂੰ ਪਸੰਦ ਆ ਤਾਂ ਠੀਕ ਹੈ, ਜੇ ਨਹੀਂ ਤਾਂ ਵੀ ਮੈਂ ਕੁਝ ਕਰ ਨਹੀਂ ਸਕਦੀ। ਇਹ ਗੱਲ ਸੁਣ ਕੇ ਪਤੀ ਹੈਰਾਨ ਹੋ ਜਾਂਦਾ ਹੈ। ਪਤੀ ਹੁਣ ਜੋ ਉਸ ਦਾ ਪ੍ਰੇਮੀ ਹੁੰਦਾ ਹੈ, ਉਸ ਦਾ ਨਾਂ ਹੁੰਦਾ ਰਾਜਕੁਮਾਰ ਠਾਕੁਰ।
ਉਸ ਨੂੰ ਪੁੱਛਦਾ ਕਿ ਇਹ ਕੀ ਗੱਲ ਹੈ, ਤਾਂ ਉਹ ਵੀ ਇਹੀ ਜਵਾਬ ਦਿੰਦਾ ਹੈ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ। ਇਹ ਗੱਲ ਸੁਣ ਕੇ ਪਤੀ ਹੁਣ ਇੱਕ ਫੈਸਲਾ ਕਰਦਾ ਹੈ, ਉਹ ਪੰਚਾਇਤ ਨਾਲ ਗੱਲ ਕਰਦਾ ਹੈ ਤੇ ਉਸ ਤੋਂ ਬਾਅਦ ਸ਼ਿਵ ਮੰਦਿਰ ਦੇ ਵਿੱਚ ਉਹਨਾਂ ਦੋਨਾਂ ਦਾ ਵਿਆਹ ਕਰਵਾ ਦਿੰਦਾ ਹੈ ਤੇ ਬੱਚਿਆਂ ਨੂੰ ਆਪਣੇ ਕੋਲ ਰੱਖ ਲੈਂਦਾ ਤੇ ਕਹਿੰਦਾ ਕਿ ਬੱਚਿਆਂ ਦੀ ਪਰਵਰਿਸ਼ ਮੈਂ ਕਰਾਂਗਾ ਤੇ ਤੂੰ ਆਪਣੇ ਪ੍ਰੇਮੀ ਨਾਲ ਵਿਆਹ ਕਰਵਾ ਲੈ। ਇੱਕ ਤਾਂ ਇਹ ਘਟਨਾ ਸੀ, ਪਰ ਇਸ ਦੇ ਉਲਟ ਇੱਕ ਐਦਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਕਿ ਛੋਟੀਆਂ-ਛੋਟੀਆਂ ਦੋ ਗੱਲਾਂ ਕਾਰਨ ਇੱਕ ਬੰਦਾ ਐਡਾ ਵੱਡਾ ਕਦਮ ਚੱਕ ਲੈਂਦਾ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਇਹ ਸੱਚੀ ਘਟਨਾ ਰਾਜਸਥਾਨ ਦਾ ਜੈਪੁਰ, ਇਸ ਦਾ ਇੱਕ ਸ਼ਹਿਰ ਪੱਛਮੀ ਇਲਾਕਾ ਦਾ। ਦੋ ਕਮਰੇ ਸੀ, ਉਹਨਾਂ ਵਿੱਚੋਂ ਬਦਬੂ ਆ ਰਹੀ ਸੀ। ਇਸ ਵਿੱਚ ਜੋ ਰਹਿਣ ਵਾਲੇ ਸੀ ਉਹ ਕਿਰਾਏ ਤੇ ਰਹਿੰਦੇ ਸੀ। ਲੋਕ ਇਸ ਘਰ ਦੇ ਮਾਲਕ ਹਨੂਮਾਨ ਸੈਣੀ ਨੂੰ ਕਾਲ ਕਰਦੇ ਨੇ ਤੇ ਕਹਿੰਦੇ ਨੇ ਕਿ ਤੁਹਾਡੇ ਇਹਨਾਂ ਕਮਰਿਆਂ ਦੇ ਵਿੱਚੋਂ ਬਦਬੂ ਆ ਰਹੀ ਆ, ਸਮੈਲ ਆ ਰਹੀ ਆ, ਤੁਸੀਂ ਮੌਕੇ ਤੇ ਆਓ। ਹੁਣ ਹਨੂਮਾਨ ਮੌਕੇ ਤੇ ਆਉਂਦਾ ਹੈ ਤੇ ਉਹ ਵੀ ਦੇਖਦਾ ਕਿ ਕਮਰੇ ਦੇ ਵਿੱਚੋਂ ਬੜੀ ਗੰਦੀ ਸਮੈਲ ਆ ਰਹੀ ਹੈ, ਤਾਂ ਉਹ ਥਾਣੇ ਦੇ ਵਿੱਚ ਫੋਨ ਕਰਦਾ ਹੈ, SHO ਸਾਹਿਬ ਨੂੰ ਕਹਿੰਦਾ ਕਿ HSO ਸਾਹਿਬ, ਮੇਰੇ ਕਮਰੇ ਕਿਰਾਏ ਤੇ ਦਿੱਤੇ ਹੋਏ ਸੀ, ਮੈਨੂੰ ਕੋਈ ਗੜਬੜ ਲੱਗਦੀ ਆ, ਕਮਰਿਆਂ ਨੂੰ ਬਾਹਰੋਂ ਜਿੰਦਾ ਲੱਗਿਆ ਹੋਇਆ ਪਰ ਕਮਰਿਆਂ ਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਹੈ, ਤੁਸੀਂ ਮੌਕੇ ਤੇ ਆਓ। police ਮੌਕੇ ਤੇ ਆਉਂਦੀ ਹੈ ਤੇ ਕਮਰਿਆਂ ਦਾ ਜਿੰਦਾ ਖੋਲ੍ਹਣ ਦੀ ਕੋਸ਼ਿਸ਼ ਕਰਦੀ ਹੈ। ਜਿਸ ਕਮਰੇ ਦੇ ਵਿੱਚੋਂ ਜ਼ਿਆਦਾ ਬਦਬੂ ਆ ਰਹੀ ਸੀ, ਉਹਨਾਂ ਨੇ ਪਹਿਲਾਂ ਉਸ ਕਮਰੇ ਦਾ ਜਿੰਦਾ ਖੋਲ੍ਹਿਆ। ਜਿੰਦਾ ਤੋੜਿਆ ਜਾਂਦਾ ਹੈ। ਤੋੜਨ ਤੋਂ ਬਾਅਦ ਜਦੋਂ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਸਭ ਹੈਰਾਨ ਹੋ ਜਾਂਦੇ ਆ, ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਕਮਰੇ ਦੇ ਵਿੱਚ ਮੰਜੇ ਦੇ ਉੱਤੇ ਦੋ ਲਾਸ਼ਾਂ ਪਈਆਂ ਸੀ ਤੇ ਦੋਨੋਂ ਲਾਸ਼ਾਂ ਹੀ ਲੇਡੀਜ਼ ਦੀਆਂ ਸੀ। ਇਹਨਾਂ ਵਿੱਚ ਇੱਕ ਲਾਸ਼ ਤਾਂ 32 ਸਾਲਾ ਕਿਰਨ ਜਾਦਵ ਦੀ ਸੀ ਤੇ ਦੂਸਰੀ ਲਾਸ਼ ਉਸ ਦੀ 11 ਸਾਲਾ ਬੇਟੀ ਪ੍ਰਿਆ ਦੀ ਸੀ। ਉਹ ਇਸ ਤਰ੍ਹਾਂ ਪਈਆਂ ਸੀ ਜਿਵੇਂ ਉਹਨਾਂ ਨੂੰ ਸੁੱਤੇ ਪਿਆਂ ਨੂੰ ਹੀ ਮਾਰਿਆ ਗਿਆ ਹੋਵੇ। ਹੁਣ police ਉਹਨਾਂ ਦੀਆਂ ਜੋ ਲਾਸ਼ਾਂ ਸੀ ਉਹਨਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ, ਪਰ ਉਸ ਤੋਂ ਬਾਅਦ ਜੋ ਨਾਲ ਵਾਲਾ ਕਮਰਾ ਸੀ ਉਸ ਨੂੰ ਵੀ ਹੁਣ police ਖੋਲ੍ਹ ਕੇ ਦੇਖਦੀ ਹੈ, ਕਿਉਂਕਿ police ਦੇਖਣਾ ਚਾਹੁੰਦੀ ਸੀ ਕਿ ਇਸ ਕਮਰੇ ਵਿੱਚ ਵੀ ਕੋਈ ਗੜਬੜ ਤਾਂ ਨਹੀਂ। ਤਾਂ ਉਸ ਤੋਂ ਬਾਅਦ ਦੂਸਰੇ ਕਮਰੇ ਦਾ ਦਰਵਾਜ਼ਾ ਜੋ ਜਿੰਦਾ ਉਸ ਨੂੰ ਤੋੜਿਆ ਜਾਂਦਾ ਤੇ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਉਸ ਕਮਰੇ ਦੇ ਵਿੱਚ ਵੀ ਕਿਰਨ ਜਾਦਵ ਦੀ ਕੁੜੀ 8 ਸਾਲਾ ਰੀਆ, ਉਸ ਦੀ ਲਾਸ਼ ਪਈ ਸੀ। ਇਹ ਦੇਖ ਕੇ ਸਾਰੇ ਸ਼ਹਿਰ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇਹ ਕਤਲ ਕਿਸ ਨੇ ਕਰ ਦਿੱਤੇ, ਕਿਉਂ ਕਰ ਦਿੱਤੇ। ਇਹ ਵੀ ਵੱਡਾ ਸਵਾਲ police ਦੇ ਸਾਹਮਣੇ ਸੀ। ਹੁਣ police ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਹਨਾਂ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਵੱਡਾ ਸਵਾਲ ਇਹ ਸੀ ਕਿ ਇਸ ਪਰਿਵਾਰ ਦਾ ਮੁਖੀ ਕਿੱਥੇ ਹੈ।
ਉਸ ਨੂੰ ਫੋਨ ਕੀਤਾ ਜਾਂਦਾ ਹੈ, ਪਰ ਫੋਨ ਬੰਦ ਆ ਰਿਹਾ ਹੁੰਦਾ ਹੈ। ਜੋ ਇਸ ਪਰਿਵਾਰ ਦੇ ਮੁਖੀ ਦਾ ਨਾਂ ਹੁੰਦਾ ਹੈ, ਉਸ ਦਾ ਨਾਂ ਹੁੰਦਾ ਹੈ ਅਮਿਤ ਯਾਦਵ। ਫੋਨ ਬੰਦ ਆ ਰਿਹਾ ਸੀ, ਤਲਾਸ਼ ਕੀਤੀ ਜਾਂਦੀ ਹੈ, ਪਰ ਅਮਿਤ ਯਾਦਵ ਦਾ ਕੁਝ ਵੀ ਪਤਾ ਨਹੀਂ ਹੁੰਦਾ। ਇਹ ਗੱਲ ਹੈ 19 ਨਵੰਬਰ 2023 ਦੀ, ਤਕਰੀਬਨ ਸ਼ਾਮ ਦੇ 4 ਵਜੇ ਦਾ ਸਮਾਂ ਹੁੰਦਾ ਹੈ। ਪਰ ਉਸ ਤੋਂ ਬਾਅਦ 20 ਨਵੰਬਰ 2023 ਨੂੰ ਸਵੇਰੇ ਤਕਰੀਬਨ 7-8 ਵਜੇ ਜੋ ਅਮਿਤ ਯਾਦਵ ਦਾ ਫੋਨ ਹੁੰਦਾ, ਉਹ ਔਨ ਹੋ ਜਾਂਦਾ ਹੈ। ਉਸ ਦੀ ਲੋਕੇਸ਼ਨ police ਨੂੰ ਪਤਾ ਲੱਗ ਜਾਂਦੀ ਹੈ। ਹੁਣ police ਜਿਸ ਜਗ੍ਹਾ ਤੇ ਅਮਿਤ ਸੀ, ਉਸ ਜਗ੍ਹਾ ਤੇ ਛਾਪਾ ਮਾਰਦੀ ਹੈ। ਇਹ ਅਮਿਤ ਯਾਦਵ ਬੈਠਾ ਹੁੰਦਾ ਕਣਕਪੁਰ ਰੇਲਵੇ ਸਟੇਸ਼ਨ ਤੇ, ਇਹ ਟ੍ਰੇਨ ਦਾ ਇੰਤਜ਼ਾਰ ਕਰ ਰਿਹਾ ਹੁੰਦਾ, ਪਰ ਉਸ ਤੋਂ ਪਹਿਲਾਂ ਹੀ police ਇਸ ਨੂੰ ਜਾ ਕੇ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਸ ਤੋਂ ਹੁਣ ਪੁੱਛਗਿੱਛ ਕਰਦੀ ਹੈ। ਅਮਿਤ ਮੰਨ ਜਾਂਦਾ ਹੈ। ਉਹ ਦੱਸਦਾ ਕਿ ਮੈਂ ਹੀ ਆਪਣੀ ਘਰਵਾਲੀ ਤੇ ਦੋਨੋਂ ਬੇਟੀਆਂ ਦਾ ਕਤਲ ਕੀਤਾ ਹੈ। ਜਦੋਂ ਇਸ ਤੋਂ ਸਾਰੀ ਕਹਾਣੀ ਪੁੱਛੀ ਜਾਂਦੀ ਹੈ ਤੇ ਇਹ ਜੋ ਕਹਾਣੀ ਦੱਸਦਾ ਹੈ, ਉਹ ਸੁਣ ਕੇ ਸਭ ਹੈਰਾਨ ਹੋ ਜਾਂਦੇ ਆ ਕਿ ਇੰਨੀ ਕੁ ਗੱਲ ਪਿੱਛੇ ਕੋਈ 3 ਕਤਲ ਕਿਵੇਂ ਕਰ ਸਕਦਾ ਹੈ। ਇਹ ਦੱਸਦਾ ਹੈ ਕਿ ਮੈਂ ਜੈਪੁਰ ਦੇ ਵਿੱਚ ਇੱਕ ਫੈਕਟਰੀ ਜੋ ਅਗਰਬੱਤੀਆਂ ਬਣਾਉਂਦੀ ਹੈ, ਉਸ ਵਿੱਚ ਕੰਮ ਕਰਦਾ ਸੀ। ਇਸ ਦਾ ਖਰਚਾ ਜ਼ਿਆਦਾ ਹੋ ਜਾਂਦਾ ਹੈ, ਇਨਕਮ ਘੱਟ ਹੁੰਦੀ ਹੈ, ਇਸ ਲਈ ਇਸ ਉੱਪਰ 2 ਲੱਖ ਰੁਪਏ ਦਾ ਕਰਜ਼ਾ ਹੋ ਜਾਂਦਾ ਹੈ ਤੇ ਇਹ ਆਪਣੀ ਸਾਲੀ ਦਾ ਜੋ ਰਿਸ਼ਤਾ ਸੀ ਉਹ ਕਿਤੇ ਤੈਅ ਕਰ ਦਿੰਦਾ। ਇਸ ਗੱਲ ਤੋਂ ਇਸ ਦੀ ਪਤਨੀ ਕਿਰਨ ਯਾਦਵ ਉਹ ਇਸ ਨਾਲ ਨਾਰਾਜ਼ ਹੁੰਦੀ ਹੈ, ਇਸ ਨਾਲ ਰੋਜ਼ਾਨਾ ਝਗੜਾ ਕਰਦੀ ਹੈ। ਹੁਣ ਇਸ ਉੱਤੇ ਇੱਕ ਤਾਂ ਇਹ ਚੀਜ਼ ਦਾ ਡਿਪਰੈਸ਼ਨ ਹੁੰਦਾ ਹੈ ਕਿ ਇਸ ਨੇ 2 ਲੱਖ ਰੁਪਈਆ ਦੇਣਾ, ਤੇ ਦੂਜਾ ਇਸ ਦੀ ਪਤਨੀ ਇਸ ਦੇ ਨਾਲ ਝਗੜਾ ਕਰਦੀ ਰਹਿੰਦੀ ਹੈ ਕਿ ਤੂੰ ਸਾਲੀ ਦਾ ਜੋ ਰਿਸ਼ਤਾ ਸੀ ਉਹ ਕਿਉਂ ਤੈਅ ਕਰ ਦਿੱਤਾ। ਯਾਨੀ ਇਹ ਚੀਜ਼ਾਂ ਦੇ ਵਿੱਚ ਜੋ ਅਮਿਤ ਯਾਦਵ ਹੁੰਦਾ ਇਹ ਫਸ ਜਾਂਦਾ ਹੈ। ਇੱਕ ਦਿਨ ਇਹਨਾਂ ਦੀ ਕਹਾ ਸੁਣੀ ਵੱਧ ਹੋ ਜਾਂਦੀ ਹੈ ਤੇ ਇਹ ਆਪਣੀ ਪਤਨੀ ਕਿਰਨ ਯਾਦਵ ਦੇ ਸਿਰ ਦੇ ਵਿੱਚ ਡੰਡਾ ਮਾਰਦਾ। ਉਹ ਬੇਹੋਸ਼ ਹੋ ਜਾਂਦੀ ਹੈ, ਪਰ ਉਸ ਦੇ ਜ਼ਿਆਦਾ ਸੱਟ ਨਹੀਂ ਲੱਗਦੀ ਤੇ ਉਸ ਤੋਂ ਬਾਅਦ ਉਹ ਨਾਰਮਲ ਹੋ ਜਾਂਦੀ ਹੈ। ਪਰ ਅਮਿਤ ਯਾਦਵ ਨੂੰ ਲੱਗਦਾ ਹੈ ਕਿ ਇਹ ਰੋਜ਼ਾਨਾ ਮੈਨੂੰ ਤੰਗ ਕਰਦੀ ਹੈ, ਮੈਂ ਕਰਜ਼ਾ ਵੀ ਦੇਣਾ, ਇਸ ਕਰਕੇ ਕਿਉਂ ਨਾ ਮੈਂ ਇਹਨਾਂ ਦਾ ਕਤਲ ਹੀ ਕਰ ਦੇਵਾਂ। ਤੇ ਫਿਰ ਇਹ 17 ਨਵੰਬਰ 2023 ਦੀ ਰਾਤ ਨੂੰ ਇੱਕ ਹਥੌੜਾ, ਭਾਰੀ ਹਥੌੜਾ ਚੱਕਦਾ ਹੈ ਤੇ ਸੁੱਤੀ ਪਈ ਕਿਰਨ ਯਾਦਵ ਦੇ ਸਿਰ ਉੱਤੇ ਵਾਰ ਕਰਦਾ ਹੈ। ਇੱਕ ਵਾਰ ਵਿੱਚ ਹੀ ਉਸ ਦਾ ਕੰਮ ਤਮਾਮ ਕਰ ਦਿੰਦਾ ਹੈ। ਉਸ ਤੋਂ ਬਾਅਦ ਇਹ ਉਸ ਦੇ ਨਾਲ ਹੀ ਪਈ ਇਸ ਦੀ 11 ਸਾਲਾ ਬੇਟੀ ਪ੍ਰਿਆ, ਉਸ ਦੇ ਸਿਰ ਉੱਤੇ ਵੀ ਹਥੌੜੇ ਦੇ ਨਾਲ ਵਾਰ ਕਰਦਾ ਹੈ ਤੇ ਉਸ ਨੂੰ ਵੀ ਮੌਕੇ ਤੇ ਹੀ ਮਾਰ ਦਿੰਦਾ। ਜਾਣੀ ਇਹ ਜੋ ਕਤਲ ਇਸ ਨੇ ਕੀਤੇ ਸੀ, ਇੰਨੀ ਜ਼ੋਰ ਨਾਲ ਹਥੌੜਾ ਮਾਰਿਆ ਸੀ ਕਿ ਕਿਸੇ ਨੂੰ ਚੀਕ ਮਾਰਨ ਦਾ ਮੌਕਾ ਵੀ ਨਹੀਂ ਦਿੰਦਾ। ਇਹਨਾਂ ਦੋਵਾਂ ਦਾ ਇਹ ਕਤਲ ਕਰ ਦਿੰਦਾ ਹੈ।
ਉਸ ਤੋਂ ਬਾਅਦ ਤੀਸਰੀ ਬਚ ਜਾਂਦੀ ਹੈ ਇਸ ਦੀ ਬੇਟੀ ਰੀਆ, 8 ਸਾਲਾ, ਤੇ ਇਹ ਉਸ ਵੱਲ ਦੇਖਦਾ ਹੈ ਤੇ ਇਸ ਨੂੰ ਉਸ ਉੱਪਰ ਤਰਸ ਆ ਜਾਂਦਾ ਹੈ। ਇਹ ਆਪਣੀ 8 ਸਾਲਾ ਬੇਟੀ ਨੂੰ ਚੱਕ ਕੇ ਨਾਲ ਦੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦਾ ਤੇ ਇਸ ਕਮਰੇ ਨੂੰ ਬਾਹਰੋਂ ਜਿੰਦਾ ਲਗਾ ਦਿੰਦਾ ਹੈ। ਉਸ ਤੋਂ ਬਾਅਦ ਇਹ 18 ਨਵੰਬਰ ਨੂੰ ਉੱਠਦਾ ਹੈ, ਜਾਣੀ ਦੂਸਰੀ ਸਵੇਰ ਨੂੰ ਉੱਠਦਾ ਹੈ। ਉੱਠ ਕੇ ਆਪਣੀ ਬੇਟੀ ਨੂੰ ਨਵ੍ਹਾਉਂਦਾ ਹੈ, ਧਵਾਉਂਦਾ ਹੈ। ਉਸ ਤੋਂ ਬਾਅਦ ਉਸ ਨੂੰ ਘੁਮਾਉਣ ਵਾਸਤੇ ਬਾਜ਼ਾਰ ਲੈ ਜਾਂਦਾ ਹੈ ਤੇ ਬਾਜ਼ਾਰ ਜੋ ਵੀ ਚੀਜ਼ ਉਹ ਮੰਗਦੀ ਹੈ ਉਹ ਉਸ ਨੂੰ ਦਵਾਉਂਦਾ ਹੈ। ਤੇ ਫੇਰ ਬੇਟੀ ਕਹਿੰਦੀ ਹੈ ਕਿ ਮੈਨੂੰ ਭੁੱਖ ਲੱਗੀ ਹੈ। ਇਹ ਉਸ ਨੂੰ ਇੱਕ ਵਧੀਆ ਹੋਟਲ ਦੇ ਵਿੱਚ ਖਾਣਾ ਵੀ ਖਵਾਉਂਦਾ ਤੇ ਆਪ ਵੀ ਖਾਂਦਾ ਹੈ। ਉਸ ਤੋਂ ਬਾਅਦ ਸ਼ਾਮ ਨੂੰ ਇਹ ਘਰ ਆ ਜਾਂਦਾ ਹੈ। ਘਰ ਆ ਕੇ ਦੂਸਰੇ ਕਮਰੇ ਦੇ ਵਿੱਚ ਹੀ, ਉਹ ਕਮਰੇ ਨੂੰ ਉਦਾਂ ਹੀ ਜਿੰਦਾ ਲੱਗਿਆ ਹੋਇਆ ਸੀ ਤੇ ਉਦਾਂ ਹੀ ਦੋ ਲਾਸ਼ਾਂ ਉਸ ਵਿੱਚ ਪਈਆਂ ਸੀ। ਦੂਸਰੇ ਕਮਰੇ ਦੇ ਵਿੱਚ ਆ ਕੇ ਬੇਟੀ ਦੇ ਨਾਲ ਸੌਂ ਜਾਂਦਾ ਹੈ। ਪਰ ਇਸ ਦੇ ਦਿਮਾਗ ਦੇ ਵਿੱਚ ਇਹ ਚੱਲ ਰਿਹਾ ਸੀ ਕਿ ਮੈਂ ਕਤਲ ਤਾਂ ਕਰ ਦਿੱਤੇ ਤੇ ਮੈਂ police ਦੇ ਹੱਥੋਂ ਬਚ ਵੀ ਨਹੀਂ ਸਕਦਾ, ਮੈਨੂੰ ਸਜ਼ਾ ਵੀ ਹੋਵੇਗੀ, ਪਰ ਇਹ ਜੋ 8 ਸਾਲਾਂ ਦੀ ਮਾਸੂਮ ਬੇਟੀ ਆ, ਇਹਦਾ ਬਾਅਦ ਵਿੱਚ ਕੀ ਬਣੇਗਾ? ਇਹ ਸੋਚਦਾ ਰਹਿੰਦਾ ਹੈ। ਸੋਚਦਾ ਸੋਚਦਾ ਸਵੇਰ ਦੇ 4 ਵੱਜ ਜਾਂਦੇ ਆ। 4 ਵਜੇ ਤੋਂ ਬਾਅਦ ਇਸ ਨੇ ਫੈਸਲਾ ਕੀਤਾ ਕਿ ਮੈਂ ਇਸ ਨੂੰ ਵੀ ਜਿੰਦਾ ਨਹੀਂ ਛੱਡਾਂਗਾ, ਕਿਉਂਕਿ ਜੇ ਇਸ ਨੂੰ ਜਿੰਦਾ ਛੱਡ ਦਿੱਤਾ ਤਾਂ ਇਹ ਪਿੱਛੋਂ ਰੁਲ ਜਾਵੇਗੀ। ਤਾਂ ਇਹ ਬੰਦਾ ਆਪਣੀ 8 ਸਾਲਾ ਬੇਟੀ ਦੇ ਸਿਰ ਵਿੱਚ ਵੀ ਹਥੌੜਾ ਮਾਰਦਾ ਤੇ ਉਸ ਦਾ ਕਤਲ ਕਰ ਦਿੰਦਾ ਹੈ। ਕਤਲ ਕਰਨ ਤੋਂ ਬਾਅਦ ਇਹ ਦੂਸਰੇ ਕਮਰੇ ਨੂੰ ਵੀ ਬਾਹਰੋਂ ਜਿੰਦਾ ਲਗਾ ਜਾਂਦਾ ਹੈ ਤੇ ਆਪ ਇੱਥੋਂ ਫਰਾਰ ਹੋ ਜਾਂਦਾ ਹੈ। ਪਰ ਜੋ ਇਸ ਨੇ ਪਹਿਲਾਂ 17 ਨਵੰਬਰ ਨੂੰ ਕਤਲ ਕੀਤੇ ਸੀ, ਦੋ ਕਤਲ, ਆਪਣੀ ਘਰਵਾਲੀ ਤੇ ਆਪਣੀ ਵੱਡੀ ਬੇਟੀ ਦਾ, ਹੁਣ ਉਹਨਾਂ ਲਾਸ਼ਾਂ ਦੇ ਵਿੱਚੋਂ ਸਮੈਲ ਆਉਣ ਲੱਗਦੀ ਹੈ, ਕਿਉਂਕਿ ਜੋ ਬੰਦਾ ਹੈ ਓਨਾ ਟਾਈਮ ਹੀ ਉਹ ਸਹੀ ਹੈ ਜਿੰਨਾ ਟਾਈਮ ਉਸ ਵਿੱਚ ਆਤਮਾ, ਜਿੰਨਾ ਟਾਈਮ ਉਸ ਦੇ ਸਾਹ ਚੱਲਦੇ ਨੇ। ਜਦੋਂ ਸਾਹ ਚੱਲਣੇ ਬੰਦ ਹੋ ਗਏ, ਉਸ ਤੋਂ ਬਾਅਦ ਤਾਂ ਬੰਦੇ ਦੀ ਜੋ ਲਾਸ਼ ਹੈ, ਬੰਦੇ ਦਾ ਜੋ ਸਰੀਰ ਆ, ਉਹ ਸੜਨਾ ਸ਼ੁਰੂ ਹੋ ਜਾਂਦਾ ਹੈ ਤੇ ਥੋੜ੍ਹੇ ਸਮੇਂ ਬਾਅਦ ਹੀ ਉਸ ਵਿੱਚੋਂ ਬਦਬੂ ਆਉਣੀ ਸਟਾਰਟ ਹੋ ਜਾਂਦੀ ਹੈ। ਤੇ ਇਦਾਂ ਹੀ ਹੋਇਆ 17 ਨਵੰਬਰ 2023 ਦੀ ਰਾਤ ਨੂੰ, ਜਦੋਂ ਇਹ ਆਪਣੀ ਪਤਨੀ ਤੇ ਆਪਣੀ ਵੱਡੀ ਕੁੜੀ ਦਾ ਕਤਲ ਕਰ ਦਿੰਦਾ। ਉਸ ਤੋਂ 2 ਦਿਨ ਬਾਅਦ, ਜਾਣੀ 18, 19, 19 ਤਰੀਕ ਨੂੰ ਇਹ ਕਮਰੇ ਦੇ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਹੈ। ਜਦੋਂ ਬਦਬੂ ਆਉਂਦੀ ਹੈ, ਕਿਉਂਕਿ ਇਸ ਮਕਾਨ ਦੇ ਆਸੇ-ਪਾਸੇ ਹੋਰ ਵੀ ਲੋਕ ਕਿਰਾਏ ਦੇ ਕਮਰਿਆਂ ਦੇ ਵਿੱਚ ਰਹਿੰਦੇ ਸੀ, ਉਹਨਾਂ ਨੂੰ ਜਦੋਂ ਬਦਬੂ ਆਉਂਦੀ ਹੈ ਤਾਂ ਉਹ ਇਸ ਮਕਾਨ ਦੇ ਮਾਲਕ ਹਨੂਮਾਨ ਸੈਣੀ ਨੂੰ ਫੋਨ ਕਰਦੇ ਆ ਕਿ ਇੱਥੋਂ ਬਦਬੂ ਆ ਰਹੀ ਹੈ। ਹਨੂਮਾਨ ਸੈਣੀ police ਬੁਲਾਉਂਦਾ ਹੈ ਤੇ police ਜਦੋਂ ਆਉਂਦੀ ਹੈ, police ਸਾਰਾ ਮੰਜ਼ਰ ਦੇਖਦੀ ਹੈ ਤੇ ਉਸ ਤੋਂ ਬਾਅਦ police ਨੇ ਜੋ ਇਹਨਾਂ ਦਾ ਕਾਤਲ ਸੀ ਅਮਿਤ ਜਾਦਵ, ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਉੱਪਰ ਕੇਸ ਰਜਿਸਟਰ ਕਰਕੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਇਹ ਜੋ ਅਮਿਤ ਜਾਦਵ ਸੀ, ਇਹ ਰਾਜਸਥਾਨ ਦੇ ਜੈਪੁਰ ਵਿੱਚ ਕਿਰਾਏ ਤੇ ਕਮਰਾ ਲੈ ਕੇ ਰਹਿ ਰਿਹਾ ਸੀ। ਅਸਲ ਵਿੱਚ ਇਹ ਰਹਿਣ ਵਾਲਾ ਉੱਤਰ ਪ੍ਰਦੇਸ਼ ਦਾ ਸੀ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਵਿੱਚ ਹੋ ਰਹੀਆਂ। ਕਿਵੇਂ ਛੋਟੀਆਂ ਜਿਹੀਆਂ ਦੋ ਗੱਲਾਂ ਪਿੱਛੇ ਇਸ ਅਮਿਤ ਜਾਦਵ ਨੇ ਆਪਣਾ ਪਰਿਵਾਰ ਖਤਮ ਕਰ ਲਿਆ ਤੇ ਆਪਣੇ ਆਪ ਨੂੰ ਵੀ ਖਤਮ ਕਰ ਲਿਆ, ਕਿਉਂਕਿ ਉਸ ਨੂੰ ਜੇਲ੍ਹ ਹੋਵੇਗੀ, ਹੋ ਸਕਦਾ ਹੈ ਉਸ ਨੂੰ ਫਾਂਸੀ ਵੀ ਹੋ ਜਾਵੇ। ਉਸ ਦੀ ਸਹਿਣਸ਼ੀਲਤਾ, ਉਸ ਵਿੱਚ ਬਹੁਤ ਥੋੜ੍ਹੀ ਸਹਿਣਸ਼ੀਲਤਾ ਸੀ, ਜਿਸ ਕਾਰਨ ਉਸ ਨੇ 3 ਕਤਲ ਕਰ ਦਿੱਤੇ ਤੇ ਆਪਣੀ ਜ਼ਿੰਦਗੀ ਵੀ ਬਰਬਾਦ ਕਰ ਲਈ। ਨਹੀਂ ਕਿੱਡੀ ਕੁ ਗੱਲ ਸੀ 2 ਲੱਖ ਰੁਪਈਆ ਤੇ ਜੋ ਉਸ ਨੇ ਆਪਣੀ ਸਾਲੀ ਦਾ ਕਿਤੇ ਹੋਰ ਰਿਸ਼ਤਾ ਤੈਅ ਕੀਤਾ ਸੀ। ਉਹ ਜੋ ਮਾਮਲਾ ਸੀ, ਮੇਰੇ ਖਿਆਲ 'ਚ ਐਡਾ ਵੱਡਾ ਮਾਮਲਾ ਨਹੀਂ ਸੀ ਜਿਸ ਕਾਰਨ ਕਿਸੇ ਦਾ ਕਤਲ ਕੀਤਾ ਜਾਵੇ। ਪਹਿਲੀ ਜੋ ਸਟੋਰੀ ਸੁਣਾਈ ਸੀ, ਉਸ ਵਿੱਚ ਪਤੀ ਨੇ ਆਪਣੀ ਪਤਨੀ ਨੂੰ ਗੈਰ ਮਰਦ ਦੇ ਨਾਲ ਫੜ ਵੀ ਲਿਆ ਤੇ ਫਿਰ ਵੀ ਉਸ ਨੇ ਕਿਹਾ ਕਿ ਤੂੰ ਆਪਣੀ ਜ਼ਿੰਦਗੀ ਜਿਉਂ ਤੇ ਮੈਂ ਆਪਣੀ ਜਿਉਣਾ। ਪਰ ਇਸ ਜੋ ਇਹ ਮਾਮਲਾ ਸੀ, ਇਸ ਵਿੱਚ ਛੋਟੀਆਂ ਜਿਹੀਆਂ ਦੋ ਗੱਲਾਂ ਪਿੱਛੇ ਆਪਣਾ ਪਰਿਵਾਰ ਖਤਮ ਕਰ ਲਿਆ, 3 ਕਤਲ ਕਰ ਲਏ ਤੇ ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।